ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਵਿੱਚ ਇੱਕ ਬਿਰਧ ਮਾਈ ਰਿਹਾ ਕਰਦੀ ਸੀ। ਉਹ ਮਾਈ ਦੇ ਜ਼ਿੰਦਗੀ ਦਾ ਇੱਕ ਨਿਯਮ ਸੀ। ਪਹਿਲਾਂ ਕੱਚੇ ਘਰ ਹੋਇਆ ਕਰਦੇ ਸਨ। ਉਹ ਮਾਈ ਨਾ ਉੱਠਣ ਸਾਰ ਆਪਣੇ ਨਾਲ ਦੇ ਗਵਾਂਢ ਦੇ ਘਰੋਂ ਗੋਹਾ ਲਿਆ ਕੇ ਆਪਣੀ ਪਹਿਲਾਂ ਰਸੋਈ ਨੂੰ ਚੰਗੀ ਤਰ੍ਹਾਂ ਲਿਪ ਪੋਚ ਕੇ ਪੋਚਾ ਲਾ ਤੇ ਫਿਰ ਉਹ ਇਸ਼ਨਾਨ ਕਰ, ਇਸ਼ਨਾਨ ਕਰਨ ਤੋਂ ਬਾਅਦ ਪਰਮਾਤਮਾ ਦਾ ਨਾਮ ਲੈ ਫਿਰ ਰਸੋਈ 'ਚ ਕੁਝ ਬਣਾਇਆ ਕਰਦੀ ਸੀ। ਉਹਦਾ ਇਹ ਜ਼ਿੰਦਗੀ ਦਾ ਨਿਯਮ ਸੀ। ਉਹਨੇ ਸਵੇਰੇ ਉੱਠ ਕੇ ਇਹ ਲਿੰਬਾ ਪੋਚੀ ਕਰਦੀ ਹੋਈ ਕਰਦੀ ਹੁੰਦੀ ਸੀ। ਫਿਰ ਉਹ ਚੁੱਲ੍ਹੇ 'ਤੇ ਪਹਿਲੀ ਜੋ ਵੀ ਚੀਜ਼ ਬਣਾਇਆ ਕਰਦੀ ਸੀ, ਉਸ ਨੂੰ ਉਹ ਕੀ ਕਰਿਆ ਕਰਦੀ ਵੀ ਪਰਮਾਤਮਾ ਦੇ ਹਿੱਸੇ ਵੰਡੀ ਕੱਢ ਕੇ ਤੇ ਰੱਖ ਦਿਆ ਕਰਦੀ। ਘਰ ਦੀ ਕੰਧ ਦੇ ਉੱਤੇ ਉਹਨੂੰ ਰੱਖ ਦਿਆ ਕਰਦੀ ਵੀ ਜੇ ਸ਼ਾਮ ਤੱਕ ਕੋਈ ਆ ਕੇ ਰਾਹੀ ਪਾਂਧੀ ਲੈ ਗਿਆ ਠੀਕ ਹੈ, ਨਹੀਂ ਤਾਂ ਉਸ ਤੋਂ ਬਾਅਦ ਉਹ ਚਿੜੀਆਂ ਜਨੌਰਾਂ ਨੂੰ ਉਹ ਪਾ ਦਿਆ ਕਰਦੀ। ਉਹ ਉਂਝ ਵੀ ਚਿੜੀਆਂ ਜਨੌਰਾਂ ਨੂੰ ਪਾਇਆ ਕਰਦੀ। ਇਸ ਤਰ੍ਹਾਂ ਉਹ ਮਾਈ ਦੇ ਘਰ ਨਾ ਵੀ ਉਹਦੇ ਔਲਾਦ ਵੀ ਨਹੀਂ ਸੀ ਹੈਗੀ ਕੋਈ ਤੇ ਘਰ ਵਾਲਾ ਵੀ ਨਹੀਂ ਸੀ ਹੈਗਾ, ਇਕੱਲੀ ਸੀ। ਪਰ ਫਿਰ ਵੀ ਪਰਮਾਤਮਾ ਕਿਸੇ ਨਾ ਕਿਸੇ ਪਾਸੋਂ ਉਹਦੀ ਆਮਦਨ ਦਾ ਸਰੋਤ ਬਣਾ ਦਿੰਦਾ ਸੀ ਵੀ ਘਰ ਨਾ ਉਹਦਾ ਸੋਹਣਾ ਚੱਲਦਾ ਪਿਆ ਸੀ। ਹੌਲੀ ਹੌਲੀ ਨਾ ਗਵਾਂਢਣ ਨੇ ਵੇਖਿਆ ਕਰਨਾ ਵੀ ਬਜ਼ੁਰਗ ਮਾਈ ਇਕੱਲੀ ਰਹਿੰਦੀ ਏ, ਸਿਹਤ ਵੀ ਨਵੀਂ ਨਰੋਈ ਏ, ਘਰ ਵੀ ਸਾਫ਼ ਸੁਥਰਾ ਏ ਤੇ ਉਂਝ ਵੀ ਇਹਦੇ ਘਰ ਕਿਸੇ ਚੀਜ਼ ਦੀ ਤੋਟ ਨਹੀਂ ਆਉਂਦੀ, ਪਰ ਮੇਰੇ ਕੋਲ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਕੁਝ ਨਾ ਕੁਝ ਘਾਟ ਹੀ ਰਹਿੰਦੀ ਏ। ਉਹਨੇ ਕੀ ਕਰਨਾ ਕਿਆ ਕਰਨਾ ਵੀ ਮਾਈ ਨੇ ਸਵੇਰੇ ਉਹਦੇ ਉੱਠਣ ਤੋਂ ਪਹਿਲਾਂ ਹੀ ਗੋਹਾ ਉਹਦੇ ਘਰੋਂ ਲੈ ਕੇ ਤੇ ਆਪਣੇ ਘਰ ਆਪਣੀ ਰਸੋਈ ਲਿੰਬ ਲਿਆ ਕਰਨੀ। ਉਹਨੂੰ ਲੱਗਾ ਵੀ ਮੇਰਾ ਗੋਹਾ ਲੈ ਕੇ ਜਾਂਦੀ ਏ। ਉਹਨੇ ਆਪਣੀ ਨਾ ਜਿਹੜੀ ਗਾਂ ਸੀ ਉਹ ਅੰਦਰ ਬੰਨ੍ਹਣੀ ਆਰੰਭ ਕਰ ਦਿੱਤੀ। ਪਰ ਮਾਈ ਦੇ ਜ਼ਿੰਦਗੀ ਦਾ ਨਿਯਮ ਸੀ ਵੀ ਉਹਨੇ ਉੱਠਣਾ, ਉੱਠਣ ਸਾਰ ਉਹਨੇ ਪਹਿਲਾਂ ਰਸੋਈ ਲਿੰਬ ਕੇ ਨਹਾ ਧੋ ਕੇ ਫਿਰ ਪਰਮਾਤਮਾ ਦਾ ਨਾਮ ਲੈ ਕੇ ਜੋ ਵੀ ਬਣਾਉਣਾ ਉਹ ਪਹਿਲਾਂ ਪ੍ਰਸ਼ਾਦਾ ਰਾਹੀ ਪਾਂਧੀ ਲਈ ਜ਼ਰੂਰ ਰੱਖਿਆ ਕਰਨਾ, ਚਿੜੀਆਂ ਜਨੌਰਾਂ ਨੂੰ ਪਾਉਣਾ ਤੇ ਫੇਰ ਹੀ ਖਾਣਾ। ਪਰ ਮਾਈ ਦੇ ਅੱਜ ਵੇਖਿਆ ਉੱਠੀ ਤੇ ਗਵਾਂਢਣ ਨੇ ਉੱਥੇ ਗਾਂ ਹੀ ਨਹੀਂ ਸੀ ਬੰਨ੍ਹੀ, ਜਿਸ ਕਰਕੇ ਉਹਨੂੰ ਹੁਣ ਗੋਹਾ ਨਾ ਮਿਲਿਆ। ਮਾਈ ਅੱਜ ਨਹਾਤੀ ਧੋਤੀ ਪਰ ਉਹਨੇ ਕੁਝ ਨਾ ਬਣਾਇਆ। ਉਹਨੇ ਪਰਮਾਤਮਾ ਦਾ ਨਾਮ ਲਿਆ ਪਰ ਨਾ ਹੀ ਉਹਨੇ ਅੱਜ ਕਿਸੇ ਰਾਹੀ ਪਾਂਧੀ ਲਈ ਰੱਖਿਆ, ਨਾ ਹੀ ਆਪ ਖਾਧਾ। ਕਹਿੰਦੇ ਹੁਣ ਜਿਹੜਾ ਸੱਚਾ ਸੁੱਚਾ ਹੋਵੇ ਤੇ ਉਹਨੂੰ ਫਿਰ ਪਰਮਾਤਮਾ ਵੀ ਉਹਦੀ ਸਾਰ ਲੈਂਦਾ। ਕਹਿੰਦੇ ਸੁਪਨੇ ਦੇ ਵਿੱਚ ਪਰਮਾਤਮਾ ਆਏ ਤੇ ਪੁੱਛਿਆ ਵੀ ਤੂੰ ਅੱਜ ਖਾਧਾ ਪੀਤਾ ਨਹੀਂ ਕੁਝ ਤੇ ਤੂੰ ਨਾ ਹੀ ਫਿਰ ਕੁਝ ਅੱਜ ਕਿਸੇ ਲਈ ਰੱਖਿਆ। ਉਹ ਕਹਿੰਦੀ ਵੀ ਤੁਹਾਨੂੰ ਵੀ ਪਤਾ ਵੀ ਮੈਂ ਆਪਣੀ ਰਸੋਈ 'ਚ ਨਹਾ ਧੋ ਕੇ ਇਸ਼ਨਾਨ ਕਰਕੇ ਲਿਪ ਪੋਚ ਕੇ ਫਿਰ ਹੀ ਉੱਥੇ ਜਾਂਦੀ ਹਾਂ। ਅੱਜ ਮੈਨੂੰ ਗੋਹਾ ਹੀ ਨਹੀਂ ਮਿਲਿਆ, ਜਿਸ ਕਰਕੇ ਮੈਂ ਲਿੰਬਿਆ ਪੋਚਿਆ ਨਹੀਂ। ਉਹਨਾਂ ਕਿਹਾ ਵੀ ਤੈਨੂੰ ਗੋਹਾ ਕਿਉਂ ਨਹੀਂ ਮਿਲਿਆ? ਕਹਿੰਦੀ ਵੀ ਮੇਰੇ ਕੋਲ ਕਿਹੜਾ ਗਾਂ ਏ, ਵੀ ਮੈਂ ਤੇ ਜਿਹੜਾ ਵੀ ਆਪਣੇ ਗਵਾਂਢੀਆਂ ਘਰੋਂ ਲੈ ਕੇ ਆਉਂਦੀ ਸਾਂ। ਸੰਤ ਫਕੀਰ ਜਿਹੜੇ ਉਹ ਪਰਮਾਤਮਾ ਸਨ, ਅਕਾਲ ਪੁਰਖ ਰੂਪ ਸੀ, ਉਹਨਾਂ ਕਿਹਾ ਵੀ ਸਵੇਰੇ ਤੈਨੂੰ ਗਾਂ ਮਿਲ ਜੇਗੀ, ਪਰ ਤੂੰ ਆਪਣੀ ਜਿਹੜੀ ਸੇਵਾ ਏ ਉਹ ਤੂੰ ਜਾਰੀ ਰੱਖ। ਸਵੇਰ ਹੋਈ ਤੇ ਮਾਈ ਦੇ ਵਿਹੜੇ ਵਿੱਚ ਨਾ ਗਾਂ ਸੀ, ਪਰ ਅੱਜ ਮਾਈ ਤੋਂ ਪਹਿਲਾਂ ਹੀ ਨਾ ਉਹਦੀ ਗਵਾਂਢਣ ਉੱਠ ਗਈ ਸੀ। ਉਹਨੇ ਵੇਖਿਆ ਵੀ ਗਾਂ ਦੇ ਪਿੱਛੇ ਤੇ ਸੋਨੇ ਦਾ ਫੋਸ ਪਿਆ ਏ, ਜਿਹੜਾ ਉਹਨੇ ਗੋਹਾ ਕੀਤਾ ਸੀ ਉਹ ਸੋਨੇ ਦਾ ਸੀ। ਉਹ ਛੇਤੀ ਨਾਲ ਬੱਠਲ ਲੈ ਕੇ ਆਈ, ਉਹਨੇ ਉਹ ਸੋਨੇ ਵਾਲਾ ਉੱਥੋਂ ਫੋਸ ਚੁੱਕਿਆ ਤੇ ਆਪਣਾ ਗੋਹਾ ਉੱਥੇ ਰੱਖ ਗਈ। ਮਾਈ ਖੁਸ਼ੀ-ਖੁਸ਼ੀ ਉੱਠੀ। ਮਾਈ ਨੇ ਆਪਣੀ ਰਸੋਈ ਲਿੰਬੀ। ਰਸੋਈ ਲਿੰਬਣ ਤੋਂ ਬਾਅਦ ਉਹਨੇ ਇਸ਼ਨਾਨ ਕੀਤਾ। ਇਸ਼ਨਾਨ ਕਰਨ ਤੋਂ ਬਾਅਦ ਉਹਨੇ ਪੂਜਾ ਪਾਠ ਜੋ ਪਰਮਾਤਮਾ ਦਾ ਉਹ ਕਰਕੇ ਤੇ ਉਸ ਤੋਂ ਬਾਅਦ ਉਹ ਰੱਬ ਦਾ ਨਾਮ ਲੈਂਦੇ ਉਹਨੇ ਪ੍ਰਸ਼ਾਦਾ ਪਾਣੀ ਬਣਾਇਆ। ਉਹਨੇ ਤਵੇ ਤੇ ਪਾਈ ਪਹਿਲੀ ਰੋਟੀ ਉਹ ਗਾਂ ਨੂੰ ਖਵਾ ਦਿੱਤੀ। ਉਸ ਤੋਂ ਬਾਅਦ ਜੋ ਪ੍ਰਸ਼ਾਦਾ ਪਾਣੀ ਸੀ ਉਹਨੇ ਕੰਧ ਦੇ ਕੋਲੇ ਤੇ ਰੱਖਤਾ। ਫਿਰ ਜਦੋਂ ਖਾਣ ਲੱਗੀ, ਚਿੜੀਆਂ ਜਨੌਰਾਂ ਸਾਰਿਆਂ ਕੁੱਤਿਆਂ ਜੋ ਵੀ ਸੀ ਉਹਨਾਂ ਨੂੰ ਪਾਤਾ ਤੇ ਉਹਨੇ ਖਾਣ ਲੱਗ ਗਈ। ਹੁਣ ਮਾਈ ਦੇ ਘਰ ਨਾ ਉਹ ਜਿਹੜਾ ਦੁੱਧ ਸੀ, ਮਾਈ ਉਹ ਵੀ ਰਾਹਗੀਰਾਂ ਮੁਸਾਫਿਰਾਂ ਸਭ ਨੂੰ ਦਿੰਦੀ ਤੇ ਆਪ ਵੀ ਛਕਦੀ। ਹੁਣ ਮਾਈ ਦੇ ਘਰ ਬੜੀਆਂ ਲਹਿਰਾਂ ਬਹਿਰਾਂ ਸਨ, ਕਿਉਂਕਿ ਮਾਈ ਦੇ ਘਰ ਨਾ ਝੂਠ ਸੀ ਤੇ ਨਾ ਹੀ ਝੂਠ ਸੀ। ਪਰ ਇਹ ਵੇਖ ਕੇ ਪਰਮਾਤਮਾ ਨਾ ਬੜੇ ਹੈਰਾਨ ਹੋਏ ਵੀ ਇਹ ਮਾਈ ਨੂੰ ਤੇ ਪਤਾ ਹੀ ਨਹੀਂ ਵੀ ਇਹਦੇ ਉੱਠਣ ਤੋਂ ਪਹਿਲਾਂ ਹੀ ਇਹਦੀ ਜਿਹੜੀ ਨਾਲ ਦੀ ਗਵਾਂਢਣ ਏ ਉਹ ਇਹਦੇ ਕੋਲੋਂ ਸਾਰਾ ਕੁਝ ਲੈ ਕੇ ਤੇ ਆਪ ਉੱਥੋਂ ਤਿੱਤਰ ਹੋ ਜਾਂਦੀ ਏ। ਹੁਣ ਨਾ ਉਹਨਾਂ ਨਾ ਇੱਕ ਦਿਨ ਜਿਹੜੇ ਪਰਮਾਤਮਾ ਸਨ ਉਹਨਾਂ ਬੜੀ ਜ਼ਿਆਦਾ ਹਨੇਰੀ ਤੇ ਮੀਂਹ ਛੱਡਤਾ। ਮਾਈ ਨੇ ਸ਼ਾਮ ਤੱਕ ਇੰਤਜ਼ਾਰ ਕੀਤਾ ਤੇ ਮਾਈ ਨੂੰ ਲੱਗਾ ਵੀ ਹੁਣ ਤੇ ਬੜੀ ਜ਼ਿਆਦਾ ਮੀਂਹ ਤੇ ਹਨੇਰੀ ਏ ਤੇ ਵਿਚਾਰੀ ਗਾਂ ਜਿਹੜੀ ਏ ਇਹ ਸਾਰੀ ਰਾਤ ਕਿਵੇਂ ਰਵੇਗੀ। ਮਾਈ ਨੇ ਅੱਜ ਜਿਹੜੀ ਉਹ ਗਾਂ ਸੀ ਉਹਨੂੰ ਆਪਣੇ ਕਮਰੇ ਦੇ ਅੰਦਰ ਹੀ ਬੰਨ੍ਹ ਲਿਆ। ਮਾਈ ਜਦੋਂ ਸਵੇਰੇ ਉੱਠੀ ਤੇ ਉਹਨੇ ਵੇਖਿਆ ਵੀ ਗਾਂ ਨੇ ਤੇ ਜਿਹੜਾ ਗੋਹਾ ਕੀਤਾ ਉਹ ਸੋਨੇ 'ਚ ਬਦਲਿਆ ਪਿਆ। ਮਾਈ ਬੜੀ ਪ੍ਰਸੰਨ ਹੋਈ। ਮਾਈ ਨੇ ਨਾ ਹੁਣ ਹੌਲੀ ਹੌਲੀ ਉਹ ਜਿਹੜਾ ਗੋਹਾ ਸੋਨੇ ਦਾ ਇਕੱਠਾ ਕਰਨਾ ਆਰੰਭ ਕੀਤਾ। ਮਾਈ ਨੇ ਪਹਿਲਾਂ ਪੱਕਾ ਘਰ ਬਣਵਾਇਆ। ਮਾਈ ਨੇ ਬੂਹੇ ਦੇ ਸਾਹਮਣੇ 24 ਘੰਟੇ ਜਿਹੜਾ ਹਰ ਕੋਈ ਭੁੱਖਾ ਪਿਆਸਾ ਆ ਕੇ ਪਾਣੀ ਛਕ ਸਕੇ ਤੇ ਪ੍ਰਸ਼ਾਦਾ ਛਕ ਸਕੇ, ਉਹਦਾ ਇੰਤਜ਼ਾਮ ਕਰਤਾ। ਮਾਈ ਹੁਣ ਬਜ਼ੁਰਗ ਹੋ ਗਈ ਸੀ। ਮਾਈ ਨੇ ਨੌਕਰ ਚਾਕਰ ਵੀ ਰੱਖ ਲਏ। ਮਾਈ ਪਿੰਡ 'ਚ ਜਿੱਥੇ ਪਾਣੀ ਦੀ ਵਿਵਸਥਾ ਨਹੀਂ ਸੀ ਉੱਥੇ ਖੂਹ ਪਟਵਾ ਦਿੱਤੇ। ਹਰ ਰੋਜ਼ ਉਹ ਸਭ ਦਾ ਢਿੱਡ ਭਰਦੀ, ਜਿਹਨੂੰ ਜ਼ਰੂਰਤ ਹੁੰਦੀ ਉਹਦੀ ਮਦਦ ਕਰਦੀ। ਹੁਣ ਉਹਦੀ ਗਵਾਂਢਣ ਨੇ ਵੇਖ ਕੇ ਬੜੀ ਗੁੱਸਾ ਹੋਈ ਵੀ ਇਹਨੇ ਤੇ ਹੁਣ ਆਪਣੀ ਗਾਂ ਅੰਦਰ ਬੰਨ੍ਹ ਲਈ, ਮੈਨੂੰ ਤੇ ਕੁਝ ਨਹੀਂ ਮਿਲਣਾ ਹੈਗਾ। ਉਹਨੇ ਗਾਂ ਮਾਂ ਤੋਂ ਹਥਿਆਣ ਦੀ ਕੋਸ਼ਿਸ਼ ਕੀਤੀ ਪਰ ਕੋਈ ਉਹਦੀ ਚਾਲ ਨਾ ਚੱਲੀ। ਹੁਣ ਉਹਦੀ ਕਿਤੇ ਹੁਣ ਇਹ ਸੀ, ਕਈ ਵਾਰ ਆਪਣੇ ਵਿੱਚ ਕਿਸੇ ਨਾਲ ਹੁੰਦਾ ਨਾ ਵੀ ਕੋਈ ਕਿਸੇ ਨੂੰ ਅੱਗੇ ਵੱਧਦਾ ਵੇਖ ਕੇ ਵੀ ਉਹਨੂੰ ਵਧਣ ਨਹੀਂ ਦਿੰਦਾ, ਉਹ ਵੀ ਉਹਦੇ ਵਿੱਚ ਇਹ ਈਰਖਾ ਸੀ। ਰਾਜੇ ਦੇ ਕੋਲ ਗਈ, ਕਹਿੰਦੀ, ਰਾਜਾ, ਮੇਰੀ ਜਿਹੜੀ ਗਵਾਂਢਣ ਹੈ ਨਾ ਉਹਦੇ ਕੋਲ ਇੱਕ ਐਸੀ ਗਾਂ ਏ, ਉਹ ਸੋਨੇ ਦਾ ਗੋਹਾ ਕਰਦੀ, ਉਹ ਤੇਰੇ ਕੋਲ ਹੋਣੀ ਚਾਹੀਦੀ ਏ, ਉਹ ਉਹਦੇ ਕੋਲ ਨਹੀਂ ਹੋਣੀ ਚਾਹੀਦੀ। ਉਹਨੇ ਰਾਜੇ ਨੂੰ ਥਾਂ ਟਿਕਾਣਾ ਦੱਸਿਆ। ਦੋ ਸੈਨਿਕ ਆਏ ਤੇ ਉਹਦੇ ਮਾਈ ਤੋਂ ਉਹ ਗਾਂ ਤੇ ਵੱਛਾ ਖੋਲ੍ਹ ਕੇ ਤੇ ਉੱਤੋਂ ਲੈ ਕੇ ਤੇ ਜਾਣ ਲੱਗੇ। ਮਾਈ ਨਾ ਬੜਾ ਰੋਈ ਕੁਰਲਾਈ ਪਰ ਉਹਨਾਂ ਇੱਕ ਨਾ ਸੁਣੀ, ਲੈ ਗਏ। ਜਾ ਕੇ ਰਾਜੇ ਨੂੰ ਕਿਹਾ ਵੀ ਗਾਂ ਲੈ ਆਏ ਆ। ਰਾਜਾ ਕਹਿੰਦਾ, ਐਵੇਂ ਕਰੋ, ਇਹਨੂੰ ਨਾ ਤੁਸੀਂ ਮੇਰੇ ਵੀ ਬਾਹਰ ਕਿਉਂ ਤਬੇਲੇ 'ਚ ਬੰਨ੍ਹਣਾ, ਮੇਰੇ ਕਮਰੇ 'ਚ ਹੀ ਬੰਨ੍ਹ ਦਿਓ। ਉਹਨਾਂ ਕਮਰੇ 'ਚ ਬੰਨ੍ਹਤਾ। ਜਦੋਂ ਸਵੇਰ ਹੋਈ ਨਾ, ਗਾਂ ਨੇ ਇੰਨਾ ਗੋਹਾ ਕੀਤਾ ਨਾ ਵੀ ਰਾਜੇ ਦਾ ਜਿਹੜਾ ਮਹਿਲ ਸੀ ਸਾਰਾ ਗੋਹੇ ਤੇ ਬਦਬੂ ਨਾਲ ਭਰ ਗਿਆ। ਰਾਜੇ ਨੂੰ ਬੜਾ ਗੁੱਸਾ ਆਇਆ ਵੀ ਉਹਦੀ ਗਵਾਂਢਣ ਨੇ ਕਿਹਾ ਸੀ ਸੋਨਾ ਕਰਦੀ, ਇਹ ਤਾਂ ਉਲਟਾ ਮੇਰਾ ਸਾਰਾ ਮਹਿਲ ਹੀ ਗੰਦਾ ਕਰ ਦਿੱਤਾ ਤੇ ਬਦਬੂ ਅੱਡ ਤੋਂ ਆਉਣ ਦੀ ਏ। ਉਹਨੇ ਉਸ ਨੂੰ ਬੁਲਾਇਆ। ਉਹਨੇ ਕਿਹਾ, ਨਹੀਂ ਜੀ, ਵੀ ਮੇਰੇ ਘਰ ਤੇ ਵੀ ਇਹਨੇ ਐਵੇਂ ਵੀ ਉੱਥੇ ਤੇ ਸੋਨਾ ਹੀ ਕਰਦੀ ਸੀ। ਉਹਨੇ ਕਿਹਾ ਵੀ ਤੂੰ ਝੂਠ ਬੋਲਿਆ। ਉਹਨੂੰ ਨਾ ਜਿਹੜੀ ਜੇਲ੍ਹ ਦੇ ਵਿੱਚ ਪਾ ਦਿੱਤਾ ਵੀ ਇਹਨੂੰ ਸਜ਼ਾ ਦਿੱਤੀ ਜਾਏ, ਜੇਲ੍ਹ 'ਚ ਬੰਦ ਕੀਤਾ ਜਾਵੇ। ਮਾਈ ਨੂੰ ਸੱਦ ਕੇ ਤੇ ਉਹਦੀ ਗਾਂ ਨੂੰ ਵਾਪਸ ਕਰ ਦਿੱਤੀ। ਹੁਣ ਕੁਝ ਸਮੇਂ ਬਾਅਦ ਫਿਰ ਲੋਕ ਕਹਿਣ ਲੱਗੇ ਵੀ ਉਹ ਗਾਂ ਸੱਚੀ ਸੋਨਾ ਦਿੰਦੀ ਹੈ। ਉਹ ਰਾਜਾ ਨਾ ਚੱਲ ਕੇ ਮਾਈ ਦੇ ਕੋਲ ਆਇਆ।
ਆ ਕੇ ਕਹਿੰਦਾ, ਮਾਈ, ਵੀ ਜਦੋਂ ਵੀ ਸਾਰੇ ਕਹਿੰਦੇ ਨੇ ਵੀ ਤੇਰੀ ਗਾਂ ਸੋਨਾ ਦਿੰਦੀ ਹੈ। ਹੁਣ ਮਾਈ ਝੂਠ ਕਦੀ ਬੋਲਦੀ ਨਹੀਂ ਸੀ। ਕਹਿੰਦੀ, ਹਾਂ, ਮੇਰੀ ਗਾਂ ਗੋਹੇ ਦੀ ਥਾਂ ਤੇ ਸੋਨਾ ਦਿੰਦੀ। ਕਹਿੰਦੇ, ਜਦੋਂ ਮੇਰੇ ਘਰ ਗਈ ਫਿਰ ਇਹਨੇ ਗੋਹਾ ਹੀ ਕੀਤਾ, ਐਸਾ ਕਿਉਂ? ਤੇਰੇ ਕੋਲ ਐਸਾ ਕੀ ਹੈ ਜਿਹੜਾ ਮੇਰੇ ਕੋਲ ਨਹੀਂ? ਉਹ ਮਾਈ ਕਹਿੰਦੀ, ਮੈਨੂੰ ਨਹੀਂ ਪਤਾ ਵੀ ਮੇਰੇ ਕੋਲ ਐਸਾ ਕੀ ਹੈ ਤੇ ਕੀ ਨਹੀਂ, ਪਰ ਮੈਂ ਕਦੀ ਜ਼ਿੰਦਗੀ 'ਚ ਝੂਠ ਨਹੀਂ ਬੋਲਦੀ। ਦੂਜਾ, ਮੈਂ ਕਦੀ ਵੀ ਨਾ ਕਿਸੇ ਨੂੰ ਜੂਠ ਦੇਵਾਂ ਤੇ ਨਾ ਹੀ ਆਪ ਜੂਠ ਖਾਵਾਂ। ਮੈਂ ਤਵੇ ਤੇ ਪਾਈ ਪਹਿਲੀ ਰੋਟੀ ਹਮੇਸ਼ਾ ਆਪਣੀ ਜਿਹੜੇ ਘਰ ਪਸ਼ੂ ਹੈ ਗਾਂ ਨੂੰ ਖਵਾਉਂਦੀ ਹਾਂ। ਉਸ ਤੋਂ ਬਾਅਦ ਜਿਹੜਾ ਪ੍ਰਸ਼ਾਦਾ ਪਾਣੀ ਹਿੱਸਾ ਰੋਜ਼ ਆਪਣੇ ਪ੍ਰਸ਼ਾਦੇ ਵਿੱਚੋਂ ਕੱਢ ਕੇ ਇਹ ਕੰਧ ਕੋਲੇ ਤੇ ਰੱਖ ਦਿੰਦੀ ਹਾਂ ਵੀ ਕੋਈ ਰਾਹ ਪਾਂਧੀ ਆ ਕੇ ਤੇ ਉਹਨੂੰ ਖਾ ਸਕੇ। ਪਰ ਹੁਣ ਪਰਮਾਤਮਾ ਨੇ ਇੰਨਾ ਦੇ ਦਿੱਤਾ ਹੈ ਵੀ ਮੈਂ ਲੰਗਰ ਲਾਇਆ ਵੀ 24 ਘੰਟੇ ਕੋਈ ਖਾ ਸਕੇ। ਮੈਂ ਜੋ ਖਾਂਦੀ ਸੀ ਉਹ 'ਚੋਂ ਚਿੜੀ ਜਨੌਰਾਂ ਨੂੰ ਵੀ ਜ਼ਰੂਰ ਪਾਉਂਦੀ ਸੀ ਤੇ ਪਰਮਾਤਮਾ ਨੇ ਇਹਦਾ ਹੀ ਸਦਕਾ ਹੀ, ਮਿਹਰ ਸਦਕਾ ਵੀ ਮੈਨੂੰ ਇਹ ਸਾਰਾ ਕੁਝ ਨਵਾਜਿਆ। ਉਹਨਾਂ ਕਿਹਾ ਵੀ ਜੇ ਤੂੰ ਤਵੇ ਵੀ ਤੈਨੂੰ ਕੀ ਲੱਗਦਾ ਵੀ ਸਭ ਤੋਂ ਜਿਹੜਾ ਜ਼ਰੂਰੀ ਕੰਮ ਸੀ ਉਹ ਕੀ ਕੀਤਾ ਜਿਹਦੇ ਕਰਕੇ ਸਾਰਾ ਕੁਝ ਮਿਲਿਆ? ਤਾਂ ਉਹਨਾਂ ਕਿਹਾ ਵੀ ਮੈਨੂੰ ਲੱਗਦਾ ਵੀ ਜੇ ਜਦੋਂ ਮੈਂ ਤਵੇ ਤੇ ਪਾਈ ਪਹਿਲੀ ਰੋਟੀ ਕਿਸੇ ਦਾ ਢਿੱਡ ਭਰਦੀ ਸੀ ਨਾ, ਤੇ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰ ਪਰਮਾਤਮਾ ਦਾ ਨਾਮ ਲੈ ਸੁੱਚਮ ਨਾਲ ਪ੍ਰਸ਼ਾਦਾ ਬਣਾਉਂਦੀ ਸੀ, ਉਹ 'ਚ ਪਰਮਾਤਮਾ ਆਪ ਆ ਕੇ ਸੰਤੋਖ ਪਾ ਦਿੰਦੇ ਸਨ, ਸਬਰ ਸੰਤੋਖ ਦੇ ਨਾਲ, ਤੇ ਉਹਦੇ ਨਾਲ ਮੇਰੇ ਘਰ ਬਰਕਤ ਆਈ ਹੈ। ਰਾਜੇ ਨੇ ਸਾਰੇ ਨਗਰ ਐਲਾਨ ਕਰਤਾ ਵੀ ਸਾਰੇ ਜਣੇ ਹੁਣ ਤੋਂ ਤਵੇ ਤੇ ਪਾਈ ਪਹਿਲੀ ਰੋਟੀ ਜਿਹੜੀ ਹੈ ਉਹ ਆਪਣੇ ਘਰ ਪਸ਼ੂ ਜਨੌਰ ਚਿੜੀਆਂ ਨੂੰ ਪਾਇਆ ਕਰੋ। ਘਰ ਦੇ ਅੱਗੇ ਜਲ ਜ਼ਰੂਰ ਰੱਖਿਆ ਕਰੋ ਤਾਂ ਕਿ ਜਿੰਨੇ ਵੀ ਮੁਸਾਫਿਰ ਪਾਂਧੀ ਉਹ ਪੀ ਸਕਣ ਤੇ ਚਿੜੀਆਂ ਜਨੌਰ ਪੀ ਸਕਣ। ਇਸ ਤਰ੍ਹਾਂ ਪੂਰੇ ਨਗਰ 'ਚ ਅਮਨ ਤੇ ਸ਼ਾਂਤੀ ਦਾ ਮਾਹੌਲ ਹੋ ਗਿਆ।
ਤੇ ਸੰਗਤ ਜੀ, ਜੇਕਰ ਆਪਾਂ ਵੀ ਆਪਣੇ ਘਰ ਤਵੇ ਤੇ ਪਾਈ ਪਹਿਲੀ ਰੋਟੀ ਆਪਣਾ ਚਿੜੀ, ਜਨੌਰ, ਗਾਂ ਕਿਸੇ ਨੂੰ ਵੀ ਪਾਉਂਦੇ ਹਾਂ, ਕਿਸੇ ਜਨੌਰ ਨੂੰ ਵੀ ਪਾਉਂਦੇ ਹਾਂ, ਉਹਦੇ ਢਿੱਡ ਦੀ ਅਸੀਸ ਆਪਣੇ ਘਰ ਬਰਕਤ ਲੈ ਕੇ ਆ ਸਕਦੀ ਹੈ। ਫਿਰ ਅੱਜ ਦੀ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।